Hello and welcome guys, ਤੁਹਾਡਾ ਨਵੇਂ ਵਲੌਗ 'ਚ ਸਵਾਗਤ ਕਰਦੇ ਹਾਂ ਜੀ। ਮੇਰਾ ਭਰਾ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਮੇਰਾ ਭਰਾ ਦੱਬ ਕੇ ਸਪੋਰਟ ਕਰੋ ਆਪਣੇ ਭਰਾ ਨੂੰ। ਤੀਜਾ ਵਲੌਗ ਕਰਦੇ ਹਾਂ ਹੁਣ ਸਟਾਰਟ। ਉਹ ਵੀ ਮਿੱਤਰੋ, ਲੱਦ ਲਿਆ ਜੇ ਦੂਜਾ ਫੇਰਾ। ਹੁਣ ਲੱਗੇ ਜੇ ਕੱਢਣ ਬਾਬੇ ਦਾ ਨਾਂ ਲੈ ਕੇ ਪੈਲੀ ਵਿੱਚੋਂ। ਸੱਚਾ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਵਧੀਆ ਵਧੀਆ ਬਾਹਰ ਜਾਏ। ਲੱਦ ਲਈ ਦੂਜੀ ਟਰਾਲੀ। ਪਰ ਫਿਰ ਸਵੇਰ ਦਾ ਮੈਂ ਕਿਤੇ ਅੱਜ ਗਿਆ ਸੀ, ਤਾਂ ਕਰਕੇ ਮੇਰੇ ਕੋਲ ਸਵੇਰ ਦਾ ਵਲੌਗ ਨਹੀਂ ਬਣਾਇਆ ਗਿਆ। ਉਹ ਵੀ ਮਿੱਤਰੋ, ਜਾਣ ਡੇ ਆ ਹੁਣ ਮਿੱਲ ਵੱਲ ਨੂੰ। ਉਧਰ ਕੀੜੀ ਗਏ ਸੀ, ਅੱਜ ਜਾਣ ਡੇ ਬੁੱਟਰੀ। ਤਿੰਨ ਟਰੈਕਟਰ ਇਕੱਠੇ ਆ, ਜਾਣ ਡੇ ਅੱਜ ਬੁੱਟਰੀ। ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਵਧੀਆ ਵਧੀਆ ਜਾਈਏ। ਰਸਤੇ 'ਚ ਪਹੁੰਚ ਗਏ, ਕਲਾਨੌਰ ਕਰ ਲਿਆ ਕਰਾਸ। ਬਾਅਦ ਵਿੱਚ ਮੇਰੇ ਕੋਲ ਸ਼ਾਟ ਹੀ ਨਹੀਂ ਲਿਆ ਗਿਆ, ਫੋਨ ਦੂਜੇ ਮੁੰਡੇ ਦੀ ਜੇਬ 'ਚ ਚਲ ਗਿਆ ਸੀਗਾ, ਭਰਾ ਵੱਡੇ ਦੀ। ਮਿੱਤਰੋ, ਆ ਗਏ ਸੀ ਰਾਤੀ 2 ਕੁ ਵਜੇ ਨਾ ਮਿੱਲ ਵਿੱਚ ਪਹੁੰਚ ਗਏ ਸੀ। ਉਸ ਤੋਂ ਬਾਅਦ ਵਲੌਗ ਸ਼ੂਟ ਨਹੀਂ ਹੋਇਆ ਕਿ ਫੋਨ ਦੀ ਬੈਟਰੀ ਹੋ ਗਈ ਸੀ ਡੈੱਡ, ਤਾਂ ਕਰਕੇ। ਹੁਣ ਸੁੱਤੇ ਉੱਠੇ ਆ, ਚਾਹ ਚੂ ਪੀ ਕੇ ਆਏ ਆ। ਵਧੀਆ ਚੱਲੀ ਜਾਂਦਾ ਕੰਮ ਹੁਣ। ਆਹ ਥੱਲੇਲੇ ਯਾਰਡ 'ਚ ਲੱਗੀ ਆ, ਉਤਲੇ ਯਾਰਡ 'ਚ ਲੱਗਣ ਡਈ ਅਜੇ ਤੇ। ਰਸ਼ ਤੇ ਘੱਟ ਆ, ਪਰ ਮਿੱਲ ਦੀ ਸਪੀਡ ਬਹੁਤ ਜ਼ਿਆਦਾ ਸਲੋ ਆ। ਚੱਲਣ ਡਈ ਹੌਲੀ ਹੌਲੀ। ਆ ਉਹ ਖਲੋਤਾ ਆਪਣਾ ਝੋਟਾ, ਚੱਲੀ ਜਾਂਦਾ ਕੰਮ ਕਾਰ। ਬਸ ਬਹਿ ਬੂ ਕੇ ਵਿਹਲੇ ਟਾਈਮ ਪਾਸ ਹੀ ਕਰਨਾ ਹੁਣ, ਇੱਥੇ ਕੀ ਕਰਨਾ ਹੋਰ। ਵੀ ਮਿੱਤਰੋ, ਹੁਣ ਉੱਠ ਗਏ ਆ, ਸੌਂ ਗਏ ਆ, ਜੂੰ ਸੁੱਤੇ ਸਵੇਰ ਦੇ, ਹੁਣ ਉੱਠੇ ਆ। ਤੁਰ ਪਿਆ ਸਾਡੇ ਵਾਲਾ ਯਾਰਡ, ਹੁਣ ਚੱਲ ਪਈਆਂ ਸਾਡੇ ਯਾਰਡ ਵਾਲੀਆਂ ਟਰਾਲੀਆਂ ਤੇ ਹੁਣ ਵੇਖਦੇ ਆ ਕੀ ਬਣਦਾ। ਸਾਡੀ ਤੇ ਜਿੱਥੋਂ ਤੱਕ ਲੱਗ ਤਿੰਨ ਪੰਜ ਛੇਵੀਂ ਲਾਈਨ ਆ ਤੇ 1-2 ਵਜੇ ਤੋਂ ਬਾਅਦ ਬਾਹਰ ਆਉਣੀ ਆ। ਹਰ ਵਾਰੀ ਜਿੱਦਾਂ ਉਦੋਂ 3 ਵਜੇ ਉੱਠਣਾ ਪਿਆ ਸੀ ਨਾ, ਅੱਜ ਵੀ 3 ਵਜੇ ਉੱਠਣਾ ਪੈਣਾ। ਬਸ ਓਕੇ ਰਿਪੋਰਟ ਹੋ ਜਾਊਗਾ ਕੰਮ ਖਾਲੀ ਕਰਕੇ, ਫਿਰ ਕੱਲ੍ਹ ਲੱਦਣੀ ਹੁਣ ਕੀੜੀਆਂ ਦੀ, ਫਿਰ ਕੀੜੀਆਂ ਨੂੰ ਚੱਲਦੇ ਆ। ਹੁਣ ਉੱਠੇ ਆ, ਹੁਣ ਵੇਖਦੇ ਘੁੰਮ ਫਿਰ ਕੇ ਆਉਂਦੇ ਆ ਕਿਤੇ, ਚਾਹ ਪਾਣੀ ਪੀਏ ਘੁੱਟ ਘੁੱਟ, ਰੋਟੀ ਠਹਿਰ ਕੇ ਖਾਵਾਂਗੇ ਹਲੇ। ਓਕੇ ਰਿਪੋਰਟ ਹੋ ਜਾਣਾ ਕੰਮ ਫਿਰ। ਉਹ ਦੇਖੋ ਹੁਣ ਸਾਡੇ ਵਾਲਾ ਯਾਰਡ ਚੱਲ ਪਿਆ, ਆਹ ਉੱਪਰ ਵਾਲਾ ਯਾਰਡ ਵੀ ਤੋਂ ਬਾਅਦ ਉਹ ਚੱਲਣਾ, ਉਹ ਮਿੱਲ ਬੁੱਟਰ।
ہن آہ چلنی آ، آہ چلن ڈئی آ۔ پنج لائناں آ اگے تے چھیویں ساڈی آ۔ ایس توں بعد فیر ساڈا جاڑ چلنا وا۔ اوہ جاڑ تے سچ چل پیا وا گروا، جاڑ تے چل پیا آ، مطلب لین۔ پنجاں لائناں توں بعد ساڈی چھیویں آ۔ ہن اودھروں بعد چ اوہ جاڑ چلنا وا، پرلے پاسے ٹوٹے آ، اوہ خالی اے جے۔ اینا رش نہیں ہیگا، مل ای بڑی سلو کیتی پئی ایہناں نے۔ نا نا چلدا رہنا کم۔
یار، لوکاں نے کہنا پی کے ڈئے آ۔
اوہ وی مترو، لین تے 10 وجے دی تری آ، پر اجے تک اندر نہیں وڑے۔ بس آ گئے گیٹ کول ہن۔ 10-15 منٹ دی گل آ، ہن وڑ جاں گے اندر۔ خالی کر کے تے نکلدے آ پنڈ نوں ہن۔ چلو فیر وی ٹھیک آ۔ مطلب راتیں آئے سی، 2 وجے پہنچے سی، اونے کو وجے تک خالی ہو جانی آ فیر۔ اوہ مطلب 22-23 گھنٹیاں دا رش آ سارا۔ کل ملا کے ٹھیک آ سارا، اوکے رپورٹ آ سارے کم۔ اوہ وی مترو، ہو گئی جے مل دے اندر انٹری۔ ہن اوتھے کراؤنے آں کنڈا۔ ہو کے کنڈا کراؤ اوتھے چونڈی تھلے۔ اندر تے انٹر ہو گئے آں۔ بس۔ چلو ملدے آں۔ لو وی مترو، لا تی ہن چونڈی تھلے، ہن ہوندی آ خالی تے فیر تردے آ پنڈ ول نوں۔ اک آہ آ، اک اوہ آ، اک اگے کھلوتی اے جے، اک خالی ہو گئی، چار ٹرالیاں اکٹھیاں آئیاں۔ اوکے رپورٹ آ باقی۔ لگدا نہیں جھوٹا کیم پورا۔ بس لد جے بابا جی، چلیے گھر نوں، فیر باقی کم ویکھدے آں اگاڑی جا کے کی بندا سویرے۔ مترو، ٹرالی ہو گئی جے خالی۔ اوہ چلن ڈیا ڈونگھا جیہا، اوہدے وچ بالکل بریک ہو کے جا کے اندر جانا وا۔ آڑی پتا نہیں اندر کی بن ڈیا کی نہیں۔ ہو گئی جے خالی ٹرالی۔ ہن بس نکلیے بابے دا ناں لے کے۔ مترو، ہو گیا جی ہن خالی دا کنڈا ہوندا پیا، 49 10 ہو گئی ٹرالی۔ ہن پرچی دیندے آ تے چلیے گھر نوں۔ ہن اک سجن the phone آ گیا جی، اوہ چلو کوئی نا، ویکھدا کی آہندا بھلا ایہہ۔ ہو گئی خالی، اوکے رپورٹ آ باقی کم سارے۔ لو وی مترو، نکل گئے جے مل چوں۔
ਮਿੱਲ ਚੋਂ ਗਏ ਜੇ ਹੁਣ ਨਿਕਲ ਤੇ ਇੱਕ ਮੁੰਡਾ ਗਾੜੀ ਖਲੋ ਕੇ ਉਡੀਕਣ ਡਿਆ ਵਾ ਤੇ ਮਤਲਬ ਕਿ ਵੱਡੇ ਭਰਾ ਵਾਲੀ ਟਰਾਲੀ ਤੇ ਅਜੇ ਅੰਦਰ ਆ, ਆਉਂਦੀ ਆ, ਫਿਰ ਤੁਰਦੇ ਆ ਇਕੱਠੇ ਸਾਰੇ ਜਣੇ। ਹਲੇ ਤਾਂ ਇੱਥੇ ਹੀ ਆ ਖੜੇ, ਦੋ ਟਰਾਲੀਆਂ ਅੰਦਰ ਆ, ਆਉਂਦੀ ਆ ਫਿਰ ਤੁਰਦੇ ਆ। ਵੀ ਮਿੱਤਰੋ, 4 ਗਏ ਜੇ ਵੱਜ ਤੇ ਉਹ ਅੱਗੇ ਆਹ ਟਰਾਲੀ ਨਹੀਂ, ਉਹ ਤੋਂ ਅੱਗੇ ਟਰਾਲੀ ਉਹ ਖਲੋਤੀ, ਉਹਦਾ ਗਿਆ ਟਾਇਰ ਪਾੜ ਆਪਣੇ ਇਲਾਕੇ ਦੀ, ਤੇ ਉਹਦੇ ਲਾਗੇ ਖਲੋ ਗਏ ਆ। ਘੰਟਾ ਡੇਢ ਉਹਨਾਂ ਲਾਗੇ ਖਲੋਤੇ ਰਹੇ, ਹੁਣ ਇੱਥੋਂ ਤੁਰਨ ਲੱਗੇ ਆ ਪਿੰਡ ਨੂੰ। 4 ਵੱਜ ਗਏ, 6 ਵੱਜ ਜਾਣੇ ਘਰ ਜਾਂਦਿਆਂ ਜਾਂਦਿਆਂ। ਆਹ ਖੜਾ ਆਪਣਾ ਟਰੈਕਟਰ, ਹੁਣ ਚੱਲੀਏ ਪਿੰਡ ਵੱਲ ਨੂੰ, ਪਾਈਏ ਚਾਲੇ। ਚੱਲ ਵੀ ਝੋਟਿਆ, ਹੁਣ ਖਿੱਚ ਦੇ ਕੰਮ ਨੂੰ ਹੁਣ। ਚੱਲੀਏ ਹੁਣ ਪਿੰਡ ਵੱਲ ਨੂੰ। ਜੀਓ ਦੇ ਪੰਪ ਤੇ ਆ ਗਏ ਆਂ ਤੇ ਉੱਥੋਂ ਹੁਣ ਪਾ ਲਿਆ ਜੇ ਤੇਲ ਝੋਟੇ 'ਚ। ਹੁਣੇ ਚੱਲੇ ਗੁਰੂਆ, ਠੰਡ ਇੰਨੀ ਹੱਦੋਂ ਵੱਧ, ਹੱਥ ਹੀ ਨਹੀਂ ਕੰਮ ਕਰਨ ਡੇ, ਬਹੁਤ ਜ਼ਿਆਦਾ ਠੰਡ ਹੋਈ ਪਈ ਐ। ਆਹ ਸਵੇਰ ਸਾਰ ਨਾਲ ਤੇ ਬੜੀ ਜ਼ਿਆਦਾ ਠੰਡ ਹੋ ਜਾਂਦੀ ਆ, ਹੱਦੋਂ ਵੱਧ। ਸਵੇਰ ਸਾਰ ਨਾਲ ਬਹੁਤ ਜ਼ਿਆਦਾ ਠੰਡ ਹੋ ਜਾਂਦੀ, ਹੱਦੋਂ ਵੱਧ ਠੰਡ ਹੋ ਜਾਂਦੀ ਗੁਰੂਆ। ਹੱਥ ਨਹੀਂ ਡੇ ਕੰਮ ਕਰਨ, ਬਹੁਤ ਜ਼ਿਆਦਾ ਠੰਡ ਲੱਗਣ ਡਈ ਹੁਣ। ਚਲੋ ਕੋਈ ਨਾ, ਠੰਡਾ ਠੁੰਡਾ ਤੇ ਲੱਗਦੀ ਰਹਿਣੀ, ਹੁਣ 2-3 ਮਹੀਨੇ ਇੱਦਾਂ ਹੀ ਚੱਲਣਾ ਕੰਮ। ਹੋਰ ਸਭ ਮੇਰੇ ਭਰਾ ਠੀਕ ਠਾਕ ਨਾ? ਓਕੇ ਰਿਪੋਰਟਾਂ। ਲਓ ਵੀ ਮਿੱਤਰੋ, ਆਪਾਂ ਕਰ ਆਏ ਬਟਾਲਾ ਕਰਾਸ, ਹੁਣ ਜਾ ਡੇ ਕਲਾਨੌਰ ਵਾਲੇ ਰੋਡ ਨੂੰ। ਭਾਗੋਵਾਲ ਪਹੁੰਚਣ ਵਾਲੇ ਆ, ਬਸ ਰਹਿ ਗਈ ਥੋੜ੍ਹੀ ਵਾਟ, ਘੰਟੇ ਘੰਟੇ ਕੁ ਤੱਕ ਘਰ ਪਹੁੰਚ ਜਾਣਾ। ਲਓ ਵੀ ਮਿੱਤਰੋ, ਚੈੱਕ ਝੋਨੇ ਦੀ ਬੜਕ। ਲਓ ਜੀ। ਕਰਦੇ ਆ ਜਾ ਕੇ ਅੱਜ ਨਾ ਟਰੈਕਟਰ ਦਾ ਥੋੜ੍ਹਾ ਬਹੁਤਾ ਕੰਮ। ਇੱਕ ਇੱਥੇ ਸਾਈਡ ਤੇ ਆ, ਇੱਥੇ ਪੈਰ ਰੱਖਣ ਵਾਲੇ ਲਾਉਣੇ ਇੱਥੇ। ਕਰਦੇ ਥੋੜ੍ਹੀ ਬਹੁਤੀ ਮੋਡੀਫਿਕੇਸ਼ਨ, ਇੱਕ ਆਹ ਸੈਂਸਰ ਚੇਂਜ ਕਰਨਾ, ਪੈਪ ਪਾਉਣੇ ਆ। ਆਹ ਦੋ ਕੰਮ ਤੇ ਕਰਦੇ ਆ, ਬਾਕੀ ਦੇਖਾਂਗੇ ਥੋੜ੍ਹੇ ਦਿਨਾਂ ਦੀ ਗੱਲ, ਲਾਈਟਾਂ ਲੂਟਾਂ ਲਵਾਉਣੇ ਹੋਰ ਕਰਦੇ ਸਾਰਾ ਕੰਮ ਇਹਦਾ ਡਨ ਹੁਣ। ਸੱਚਾ ਪਾਤਸ਼ਾਹ ਕਿਰਪਾ ਕਰੇ ਸਾਰਿਆਂ ਤੇ। ਠੀਕ ਠਾਕ ਹੀ ਰਿਹਾ ਬੰਦਾ, ਸਾਡੇ ਇਲਾਕੇ ਦੀ ਟਰਾਲੀ ਐਕਸੀਡੈਂਟ ਹੋ ਗਿਆ ਵਾ। ਵਾਹਿਗੁਰੂ ਕਿਰਪਾ ਕਰੇ ਸੱਚਾ ਪਾਤਸ਼ਾਹ, ਮਿਹਰ ਕਰੀਂ ਸਾਰਿਆਂ ਤੇ ਸੱਚਾ ਪਾਤਸ਼ਾਹ, ਹੱਥ ਦਾ ਤੇਰੀ ਹੋਣੀ ਆ। ਵੀ ਮਿੱਤਰੋ, ਕਲਾਨੌਰ ਗਏ ਜੇ ਪਹੁੰਚ ਤੇ ਹੁਣ ਮੁੰਡੇ ਲੱਗੇ ਜੇ ਚਾਹ ਪੀਣ। ਠੰਡ ਬਹੁਤ ਜ਼ਿਆਦਾ ਲੱਗਣ ਡਈ ਸੀ ਹੁਣ ਤੇ ਹੁਣ ਲੱਗੇ ਮੁੰਡੇ ਚਾਹ ਪੀਣ। ਬੱਸ ਸਟੈਂਡ ਖਲੋਤੇ ਆ, ਚਾਹ ਪੀ ਲਈਏ ਹੁਣ ਘੁੱਟ ਘੁੱਟ, ਚਾਹ ਪੀ ਲਈਏ ਹੁਣ ਘੁੱਟ ਘੁੱਟ ਤੇ ਫਿਰ ਚੱਲਦੇ ਆਂ ਘਰ ਨੂੰ, ਫਿਰ ਵੇਖਦੇ ਆਂ ਗੱਲਾਂ ਬਾਤਾਂ। ਹੁਣ ਸੁੱਤਾ ਕਿੱਥੇ ਜਾਣਾ ਵਾ, ਹੁਣ ਘਰ ਦੇ ਕੰਮ ਕਾਰ। ਚਲੋ ਵੇਖਾਂਗੇ, 2 ਘੰਟੇ ਤੇ ਸੌਵਾਂਗੇ, ਜੇ ਸ਼ਾਮ ਨੂੰ ਫਿਰ ਜਾਣਾ ਪਿਆ ਤੇ ਫਿਰ ਕਿੱਦਾਂ ਜਾਣਾ ਵਾ। ਬਸ ਓਕੇ ਰਿਪੋਰਟਾਂ।
ਗਲਤੀ ਮਾਫੀ, ਗਲਤੀ ਜੇ ਕੋਈ ਕੀਤੀ ਹੈ ਤੁਹਾਡੇ ਭਰਾ ਨੇ ਤੇ ਮਾਫੀ ਦੇ ਦਿਓ ਭਰਾ, ਜੇ ਕੋਈ ਗਲਤ ਬੋਲਿਆ ਗਿਆ ਹੈ ਗਲਤੀ ਨਾਲ। ਠੀਕ ਆ ਜੀ। ਲਓ ਵੀ ਮਿੱਤਰੋ, ਆ ਗਏ ਜੇ ਪਿੰਡ, ਪਹੁੰਚ ਗਏ ਜੇ ਪਿੰਡ। ਧੁੰਦ ਈ ਬਹੁਤ ਜ਼ਿਆਦਾ ਅੱਜ ਪਈ ਹੋਈ ਹੈ ਤੇ ਪਿੰਡ ਵਾਲੇ ਪਾਸੇ ਆ ਗਏ ਪਿੰਡ ਹੁਣ ਬਸ ਥੋੜ੍ਹੀ ਦੇਰ ਤੋਂ। ਉਹ ਵੀ ਗੇੜਾ ਵਧੀਆ ਵਧੀਆ ਸਮਾਂ ਲੰਘਾਇਆ, ਸੱਚਾ ਪਾਤਸ਼ਾਹ ਕਿਰਪਾ ਕਰੇ ਮਹਾਰਾਜ। ਟਰਾਲੀ ਆਹ ਲਾਹੁਣ ਡਿਆ ਜੀ, ਟਰਾਲੀ ਉੱਤੇ ਜਾ ਕੇ ਲਾਹੁੰਦੇ ਆ। ਲਓ ਵੀ ਮਿੱਤਰੋ, ਆ ਗਿਆ ਘਰ ਆਪਣਾ। ਇੱਥੇ ਲਾਹੁੰਦੇ ਆ ਜਿਹੜੀ ਆਪਣੇ ਟਰੈਕਟਰ ਮਗਰ ਟਰਾਲੀ ਆ ਨਾ, ਉਹ ਆ ਇੱਥੇ ਲਾਹੁੰਦੇ ਆ। ਇੱਧਰ ਲਾਹ ਕੇ ਫਿਰ ਝੋਟੇ ਨੂੰ ਕਰਦੇ ਆ ਅੰਦਰ, ਵੇਖਦੇ ਆ ਫਿਰ ਕੀ ਮਾਹੌਲ ਸ਼ੌਲ ਆ, ਘਰ ਦੇ ਕੀ ਕਹਿੰਦੇ, ਕੀ ਨਹੀਂ ਕਹਿੰਦੇ। ਲਓ ਵੀ ਮਿੱਤਰੋ, ਚੱਲੀਏ ਹੁਣ ਘਰ, ਲਾਹੀਏ ਟਰੈਕਟਰ, ਲਾਹ ਤੀ ਆ ਟਰਾਲੀ ਉਹ ਉੱਥੇ। ਹੁਣ ਚੱਲੀਏ ਘਰ ਨੂੰ, ਲਾਹੀਏ ਝੋਟਿਆਂ ਨੂੰ ਘਰ ਤੇ ਚਾਹ ਚੂਹ ਪੀਏ ਫੇਰ। ਠਾਰ ਬਹੁਤ ਜ਼ਿਆਦਾ ਵਾ, ਹੱਦੋਂ ਵੱਧ ਠੰਡ ਹੋ ਗਈ ਅੱਜ ਤੇ। ਕਰਦੇ ਆ ਆਪਣੇ ਬੁੱਗੇ ਨੂੰ ਅੰਦਰ, ਫਿਰ ਦੇਖਾਂਗੇ ਕੀ ਬਣਦਾ, ਕੀ ਜੁੜਦਾ। ਉਹ ਲੈ ਫੇਰ ਰੇੜ੍ਹੀ ਲੱਗੀ, ਪੱਠੇ ਲੱਗੇ ਭੈਣ ਚੋ। ਟਰੈਕਟਰ ਇੱਥੇ ਹੀ ਲਾਉਣਾ ਪੈਣਾ ਯਾਰ। ਸ਼ਿਟ ਮੈਨ। ਇੱਥੇ ਹੀ ਲਾ ਲੈਂਦੇ ਆ। ਚਲੋ, ਓਕੇ ਰਿਪੋਰਟਾਂ। ਮਿੱਤਰੋ, ਪਹੁੰਚ ਗਏ ਆ ਘਰ। ਆਹ ਵਲੋਗ ਨੂੰ ਕਰਦੇ ਆ ਇੱਥੇ ਐਂਡ। ਹੁਣ ਮਿਲਾਂਗੇ ਨੈਕਸਟ ਵਲੋਗ 'ਚ। ਮੇਰਾ ਭਰਾ, ਸਾਰੇ ਜਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੱਧ ਤੋਂ ਵੱਧ ਸਪੋਰਟ ਕਰਿਓ ਮੇਰਾ ਭਰਾ। ਓਕੇ।